ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਉਪਰਾਲੇ ਸਦਕਾ ਬਟਾਲਾ ਦੇ ਹਰਨਾਮ ਨਗਰ ਵਿਖੇ ਸਿੰਘ ਸਭਾ ਗੁਰਦੁਆਰੇ ਵਿਖੇ ਗਰਮੀ ਦੀਆਂ ਛੁੱਟੀਆਂ ਦੌਰਾਨ ਛੋਟੇ ਬੱਚਿਆਂ ਦਾ ਗੁਰਮਤ ਸਮਰ ਕੈਂਪ ਲਗਾਇਆ ਗਿਆ। ਇਹ ਸਮਰ ਕੈਂਪ 10 ਦਿਨ ਚੱਲਿਆ ਜਿਸ ਵਿੱਚ ਵੱਖ-ਵੱਖ ਧਰਮਾਂ ਦੇ ਬੱਚਿਆਂ ਨੇ ਹਾਜ਼ਰੀ ਭਰੀ। ਇਸ ਦੌਰਾਨ ਬੱਚਿਆਂ ਨੂੰ ਗੁਰਬਾਣੀ ਸੰਬੰਧੀ ਅਤੇ ਗੁਰ ਇਤਿਹਾਸ ਸੰਬੰਧੀ ਜਾਣਕਾਰੀ ਦਿੱਤੀ ਗਈ। ਸਮਰ ਕੈਂਪ ਦੇ ਆਖਰੀ ਦਿਨ ਜਿੱਥੇ ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ ਗਿਆ ਉੱਥੇ ਹੀ ਜੇਤੂ ਬੱਚਿਆਂ ਨੂੰ ਨਗਦ ਇਨਾਮ ਅਤੇ ਸ਼ੀਲਡਾਂ ਨਾਲ ਸਨਮਾਨਿਤ ਕੀਤਾ ਗਿਆ ਇਸ ਮੌਕੇ ਆਗੂਆਂ ਨੇ ਗੱਲਬਾਤ ਦੌਰਾਨ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਵੱਡਾ ਉਪਰਾਲਾ ਹੈ ਅਤੇ ਹਰ ਗਰਮੀਆਂ ਦੇ ਵਿੱਚ ਇਹ ਸਮਰ ਕੈਂਪ ਲਗਾਇਆ ਜਾਂਦਾ ਹੈ ਉੱਥੇ ਇਸ ਸੰਬੰਧੀ ਜਦੋਂ ਜੇਤੂ ਬੱਚਿਆਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਗੁਰਮਤ ਸਮਰ ਕੈਂਪ ਲੱਗਣੇ ਚਾਹੀਦੇ ਹਨ ਅਤੇ ਬੱਚਿਆਂ ਨੂੰ ਆਪਣੀਆਂ ਛੁੱਟੀਆਂ ਦਾ ਲਾਹਾ ਲੈਣਾ ਚਾਹੀਦਾ ਹੈ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਦੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪਰਿਵਾਰ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਪੋਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਜਸਲ ਮੈਂਬਰ ਸਰੋਨੀਟੀ ਹਲਕਾ ਬਟਾਲਾ ਮੈਂ ਸਰਦਾਰ ਅਨਸਪਾਸ ਸਿੰਘ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਪਰ ਬੱਚਿਆਂ ਦਾ ਜੋ ਨਾਂਵੇਂ ਪੁੱਤਾਂ ਜੋ ਮੰਗਿਆ ਸਾਡੇ ਕੋਲ ਸਰੋਨੀ ਕਮੇਟੀ ਕੋਲੋਂ ਡਿਊਟੀ ਦਵਾਈ ਪ੍ਰਚਾਰਕ ਸਿੰਘਾਂ ਦੀ ਉਹ ਪ੍ਰਚਾਰਕ ਸਿੰਘ ਜਿਹੜਾ ਬੱਚਿਆਂ ਨੂੰ 10 ਦਿਨ ਦਾ ਕੈਂਪ ਲਗਾ ਪਰ 10 ਦਿਨ ਦੇ ਕੈਂਪ ਵਿੱਚ ਬੱਚੇ ਤੋਂ ਬਹੁਤ ਕੁਝ ਸਿੱਖੇ ਚੱਲੇ ਤੇ ਗੁਰੂ ਘਰ ਨਾਲ ਲੱਗੇ ਪਰ ਮੈਂ ਇਹ ਬੱਚਿਆਂ ਨੂੰ ਬੱਚਿਆਂ ਦੇ ਮਾਂ ਪਿਓ ਨੂੰ ਇਹ ਗੱਲ ਜ਼ਰੂਰ ਕਹਾਂਗਾ ਇਹ ਬੱਚੇ ਦੇ ਗੁਰੂ ਘਰ ਨਾਲ ਲੱਗੇ ਤੋਂ ਕਿ ਸਿੱਖੇ ਚੱਲੇ ਇਦਾਂ ਹੀ ਘਰ ਉਹਨਾਂ ਨੂੰ ਤੇਰੇ ਸ਼ਾਮੀ ਇੱਕ ਕਲਾਸ ਲਾਇਆ ਕਰਨ ਇਹ ਬੱਚੇ ਗੁਰੂ ਘਰ ਨਾਲ ਜੁੜੇ ਰਹੇ ਜੋ ਗੁਰੂ ਕੋਲ ਮੰਗਣਗੇ ਗੁਰੂ ਮਹਾਰਾ ਸੱਚੇ ਪਾਤਸ਼ਾਹ ਦਾ ਮਿਹਰ ਭਰੇ ਹੱਥ ਰਖਿਆ ਉਹ ਹੀ ਚੀਜ਼ ਮਿਲੇਗੀ ਪਰ ਬੱਚਿਆਂ ਨੂੰ ਇੱਕ ਗੱਲ ਕਵਾਂਗਾ ਜਦੋਂ ਕੇਸਵਾਗੇ ਮਾਂ ਪਿਓ ਵੋਂਦਾ ਪਰ ਉਹ ਕੇਸ ਉਹਦੇ ਨਾਲ ਜਾਪ ਕਰਾਉਣ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰਾਉਣ ਉਹ ਕੇਸਵਾਉਣਗੇ ਉਹ ਕੇਸ ਚੰਗਾ ਕੰਗਾ ਰੱਖ ਘਰ ਕਰ ਦੇਗਾ ਜੋ ਘਰ ਕਰ ਕਰ ਐਡ ਹੋ ਮੜ ਗਈ ਉਹ ਬ੍ਰੇਨ ਚ ਗੱਲ ਬਹਿ ਜਾਏਗੀ ਜਾਪ ਕਰੀ ਜਾਣਗੇ ਸਤਨਾਮ ਵਾਹਿਗੁਰੂ ਦਾ ਤੇ ਗੁਰੂ ਨਾਲ ਲੱਗਣਗੇ ਮੈਂ ਅਰਦਾਸ ਬੇਨਤੀ ਕਰਕੇ ਚੰਦੇ ਆ ਇਥੇ ਹੱਥ ਜੋੜ ਕੇ ਮਹਾਰਾਜ ਸੱਚਾ ਪਾਤਸ਼ਾਹ ਇਹ ਬੱਚਿਆਂ ਦੀ ਤੰਦਰੁਸਤੀ ਬਖਸ਼ੀ ਇਹਨਾਂ ਨੂੰ ਚੰਗੀ ਵਿਦਿਆ ਤੇ ਚੰਗੀ ਤਾਲੀਮ ਦੇ ਸਿੱਧੇ ਰਸਤੇ ਚੱਲਣ ਦਾ ਬਲ ਤੇ ਚੰਗੀ ਸੋਚ ਬਣਾਉਣੀ ਗਲੀ ਮਹੱਲੇ ਦਾ ਮਾਂ ਪਿਓ ਦਾ ਨਾਮ ਉੱਚਾ ਕਰ ਇਹ ਸਮਾਜ ਪੜ ਲੈ ਕੇ ਕੋਈ ਬਣ ਤੇ ਦੁਨੀਆ ਦੇ ਨਾਮ ਉੱਚਾ ਕਰ ਬਹੁਤਾ ਕੋਈ ਨਾ ਕਹਿੰਦਾ ਫਤਿਹ ਬਰੋਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਦਰਪਾਲ ਸਿੰਘ ਜੀ ਵਿੱਕੀ ਸ੍ਰੀ ਕਾਲਤਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੁਰਗਾਜ ਵੱਲੋਂ ਜੋ ਰਮਕੀਤੀ ਦੀ ਲਹਿਰ ਹੈ ਉਸ ਤਹਿਤ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੱਜੀ ਤੇ ਜੋਗ ਹੋਈ ਹੈ ਤਾਂ ਤਾਂ ਸਾਹਿਬ ਸਰੂਰ ਤੇਗਵਾਦਾਰ ਸਾਹਿਬ ਜੀ ਦੇ 350 ਸਾਲਾ ਸ਼ਹੀਦ ਜੀ ਦਿਹਾੜੇ ਨੂੰ ਸਮਰਪਤ ਇਹ ਗਰਮੀਆਂ ਦੇ ਜੋ ਗੁਰਮਤਿ ਸਖਲਾਈ ਕੈਂਪ ਬੱਚਿਆਂ ਦੇ ਲਗਾਏ ਜਾ ਰਹੇ ਹਨ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ ਦੇ ਮੁਖ ਸੇਵਾਦਾਰ ਧਾਰਮਿਕ ਸੇਵਾਦਾਰ ਵੱਜੋਂ ਸੇਵਾ ਨਿਵਾ ਰਹੇ ਜਥੇਦਾਰ ਪਰਮਾਨ ਸਿੰਘ ਜਸਲ ਮੈਂਬਰ ਸ਼੍ਰੋਮੀ ਗੋਦਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਉਪਰਾਲੇ ਸਦਕਾ ਇਸ ਹਲਕੇ ਅੰਦਰ ਗੁਰਮਤਿ ਸਿਖਲਾਈ ਕੈਂਪ ਲਗਾਏ ਜਾ ਰਹੇ ਹਨ ਇਨ੍ਹਾਂ ਕੈਂਪਾਂ ਵਿੱਚ ਬੱਚਿਆਂ ਨੂੰ ਗੁਰਮਤਿ ਦੀ ਸਿਖਲਾਈ ਦਿੱਤੀ ਜਾ ਰਹੀ ਹੈ ਮੂਲ ਨਾਲ ਜੋੜਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਪੰਜ ਤਖਸੈਬਾਨ ਪੰਜਾ ਪਿਆਰਿਆਂ ਦੇ ਚਾਰ ਸਾਬਜਾਦਿਆਂ ਦੇ ਮੂਲ ਮੰਤਰ ਦੇ ਜੋ ਸਾਡੀ ਮਰਿਆਦਾ ਹੈ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ ਇਸ dalve ਕੋਈ ਦੋਹਰਾਵਾ ਨਹੀਂ ਕੇ 5-7 ਦਿਨ ਦੇ ਵਿੱਚ ਵਿੱਚ ਕੋਈ ਲੰਮਾ ਚੋੜਾ ਇਤਿਹਾਸ ਜਾਂ ਵਿਸਥਾਰ ਨਾਲ ਗੁਰਬਾਣੀ ਬਾਰੇ ਕੋਈ ਇਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕਦੀ ਹੈ ਪਰ ਮੂਲ ਨਾਲ ਜੁੜਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਸਰਕੇ ਦਾ ਮੁਖ ਸੇਵਾਦਾਰ ਜਹੇਦਾ ਗੁਰਨਾਮ ਸਿੰਘ ਜੱਸਲ ਜੀ ਦਾ ਬਹੁਤ ਵਧੀਆ ਉਪਰਾਲਾ ਹੈ ਮੈਂ ਆਸ ਕਰਦਾ ਹਾਂ ਅਰਦਾਸ ਬੇਨਤੀ ਕਰਦਾ ਸਤਿਗੁਰੂ ਕਿਰਪਾ ਕਰੇ ਸਰਕਾਰ ਜੋ ਪ੍ਰਧਾਨ ਸਾਹਿਬ ਭਾਮੀ ਸਾਹਿਬ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਹੇਦਾ ਗੁਰਨਾਮ ਸਿੰਘ ਜੱਸਲ ਸਾਹਿਬ ਉਹਨਾਂ ਦੇ ਨਾਲ ਪ੍ਰਚਾਰਕ ਸਹਿਬਾਨ ਕ੍ਰਿਸ਼ਰ ਸਹਿਬਾਨ ਤੇ ਜੋ ਪਤਵੰਤੇ ਸੱਜਣ ਹਨ ਉਹਨਾਂ ਨੂੰ ਸਮੂਹਾਂ ਨੂੰ ਗੁਰਮਤਿ ਦੀ ਸੂਝ ਬਖਸ਼ੇ ਇਸ ਤਰ੍ਹਾਂ ਇਹ ਗੁਰਮਤ ਨਾਲ ਜੋੜਨ ਲਈ ਉਪਰਾਲੇ ਕਰਦੇ ਰਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਰਹਿਮਤਾਂ ਨਵਾਜੇ। ਬਹੁਤ ਵਧੀਆ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਮਿਲਦਾ ਆਪਣੇ ਸਿੱਖ ਇਤਿਹਾਸ ਦੇ ਨਾਲ ਜਿਹੜਾ ਉਹ ਜੁੜਦੇ ਐ ਇਸੇ ਤਰ੍ਹਾਂ ਆਪਣੇ ਸਿੱਖ ਇਤਿਹਾਸ ਬਾਰੇ ਇਹਨਾਂ ਨੂੰ ਪਤਾ ਲੱਗਦਾ ਵਾ ਕਿ ਸਾਡੇ ਗੁਰੂਆਂ ਨੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਕੀਤੀਆਂ ਕਦੋਂ ਸ਼ਹੀਦ ਹੋਏ ਕਿੱਥੇ ਉਹਨਾਂ ਦਾ ਜਨਮ ਹੋਇਆ ਵਾ ਹਨਾ ਤੇ ਆਪਣੇ ਸਿੱਖ ਇਤਿਹਾਸ ਦੇ ਨਾਲ ਬੱਚੇ ਜਿਹੜੇ ਉਹ ਜੁੜਦੇ ਆ। ਜਿਵੇਂ ਬਿਲਕੁਲ ਬੱਚੇ ਜਿਹੜੇ ਹਨਾ ਨਾਨਕੇ ਜਾਂਦੇ ਆ ਮਾਸਿਓਂ ਕ ਜਾਂਦੇ ਆ ਹਨਾ ਬੜਾ ਉਤਸ਼ਾਹ ਵੇਖਿਆ ਬਾਕੀ ਸਰਦਾਰ ਹਰਬੰਸ ਸਿੰਘ ਜਿਹੜੇ ਗਿਆਨੀ ਜਿਹੜੇ ਹੈਗੇ ਆ ਗੁਰਦੁਆਰੇ ਦੇ ਸਕੱਤਰ ਤੇ ਅਵੀ ਬਹੁਤ ਵੱਡਾ ਰੋਲ ਹੈ ਕਿ ਹੈਗਾ ਜਿਹੜਾ ਇੱਥੇ ਉਹਨਾਂ ਨੂੰ ਸਾਧ ਕੇ ਪ੍ਰਚਾਰ ਕਰਾਉਂਨ ਨੂੰ ਸਾਧ ਕੇ ਤੇ ਜਿਹੜਾ ਬੱਚਿਆਂ ਨੂੰ ਜਿਹੜਾ ਵੈਪੀ ਸਿੱਖਿਆ ਜਿਹੜੀ ਦਿੱਤੀ ਜਾਂਦੀ ਹੈ ਜੀ ਬਿਲਕੁਲ ਆਪਣੀ ਸਿੱਖੀ ਦੇ ਨਾਲ ਜੋੜਨ ਬੱਚਿਆਂ ਨੂੰ ਅਮਰ ਸਿਖਾਉਣਾ ਤੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਗੁਰੂਆਂ ਨੇ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਕੀਤੀਆਂ ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਹੋ ਤਾਂ ਸਿੱਖ ਇਤਿਹਾਸ ਨਾਲ ਜੋੜਾਂਗੇ ਤੇ ਬੱਚੇ ਆਪਣੇ ਸਿੱਖੀ ਇਤਿਹਾਸ ਦੇ ਨਾਲ ਜਿਹੜਾ ਜੁੜ ਕੇ ਰਹਿਣਗੇ ਬਹੁਤ ਵਧੀਆ ਜੀ ਸਾਡੇ ਬੱਚੇ ਸਿੱਖੀ ਨਾਲ ਸਵਾਲ ਪ੍ਰੇਰਿਤ ਹੋਏ ਆ ਤੁਹਾਨੂੰ ਬਹੁਤ ਵਧੀਆ ਲੱਗਾ ਅਸੀਂ ਟੈਪ ਫੁੱਟਿਆਂ ਘਟਨਾਈ ਹੋਈ ਸਾਡੇ ਬੱਚੇ ਇੱਥੇ ਆਏ ਹੋਏ ਆ ਅਸੀਂ ਜੰਤੀਪੁਰੋਂ ਉਹ ਕਹਿੰਨੇ ਆ ਕਿ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜੋ ਹਾਂਜੀ ਜ਼ਰੂਰ ਲੈਣੀ ਚਾਹੀਦੀ ਹੈ ਹਾਂਜੀ